ਇਸ ਵੇਲੇ ਧਾਰੀਵਾਲ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ। ਧਾਰੀਵਾਲ ਦਿਨ ਦਿਹਾੜੇ ਭਰੇ ਬਾਜ਼ਾਰ ਦੇ ਵਿੱਚ ਇੱਕ ਘਰ ਦੇ ਵਿੱਚੋਂ ਚੋਰ ਨੇ ਪੱਚੀ ਹਜ਼ਾਰ ਰੁਪਏ ਨਗਦ, ਤੀਹ ਤੋਲੇ ਸੋਨਾ ਚੋਰੀ ਕਰਕੇ ਹੋਏ ਫਰਾਰ। ਅਸ਼ਵਨੀ ਕੁਮਾਰ, ਕ੍ਰਿਸ਼ਨਾ ਬਾਜ਼ਾਰ ਧਾਰੀਵਾਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੈਂ ਰੈਡੀਮੇਡ ਦੁਕਾਨ ਕਰਦਾ ਹਾਂ ਅਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਦੁਕਾਨ ਤੇ ਚਲਾ ਗਿਆ ਅਤੇ ਮੇਰੀ ਪਤਨੀ ਇੱਕ ਪ੍ਰਾਈਵੇਟ ਸਕੂਲ ਵਿੱਚ ਟੀਚਰ ਹੈ ਅਤੇ ਉਹ ਵੀ ਆਪਣੀ ਡਿਊਟੀ ਤੇ ਚਲੀ ਗਈ। ਜਦ ਮੇਰੀ ਪਤਨੀ ਡਿਊਟੀ ਤੋਂ ਘਰ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਘਰ ਦੇ ਜਿੰਦਰੇ ਖੁੱਲ੍ਹੇ ਹੋਏ ਸਨ। ਜਦ ਅਸੀਂ ਮੁਹੱਲੇ ਵਾਸੀਆਂ ਨੂੰ ਨਾਲ ਲੈ ਕੇ ਅੰਦਰ ਗਏ ਤਾਂ ਸਮਾਨ ਖਿਲਰਿਆ ਹੋਇਆ ਸੀ, ਅਲਮਾਰੀਆਂ ਦੇ ਜਾਂ ਜਿੰਦਰੇ ਟੁੱਟੇ ਹੋਏ ਸਨ, ਜਿਸ ਵਿੱਚ ਸਾਨੂੰ ਸ਼ੱਕ ਪੈਣ ਤੇ ਅਸੀਂ ਆਪਣਾ ਸਮਾਨ ਚੈੱਕ ਕੀਤਾ ਤੇ ਸਮਾਨ ਚੈੱਕ ਕਰਨ ਦੇ ਨਾਲ ਸਾਨੂੰ ਪਤਾ ਲੱਗਾ ਕਿ ਸਾਡਾ ਤੀਹ ਤੋਲੇ ਸੋਨਾ ਅਤੇ ਪੱਚੀ ਹਜ਼ਾਰ ਰੁਪਏ ਨਗਦੀ ਉਹ ਗਾਇਬ ਹਨ, ਜਿਸ ਤੇ ਸਾਨੂੰ ਪਤਾ ਲੱਗਾ ਕਿ ਚੋਰ ਘਰ ਵਿੱਚ ਚੋਰੀ ਕਰਕੇ ਫਰਾਰ ਹੋ ਚੁੱਕੇ ਹਨ। ਅਸੀਂ ਇਸ ਦੀ ਸੂਚਨਾ ਧਾਰੀਵਾਲ ਪੁਲਿਸ ਨੂੰ ਦੇ ਦਿੱਤੀ ਹੈ ਅਤੇ ਮੰਗ ਕਰਦੇ ਹਾਂ ਕਿ ਚੋਰਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਅਤੇ ਸਾਡਾ ਸਮਾਨ ਵਾਪਸ ਦਿਵਾਇਆ ਜਾਵੇ। ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ਏਐਸਆਈ ਬਲਬੀਰ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਘਰ ਵਿੱਚ ਕ੍ਰਿਸ਼ਨਾ ਬਾਜ਼ਾਰ ਵਿੱਚ ਅਸ਼ਵਨੀ ਕੁਮਾਰ ਦਾ ਹੈ, ਉਸ ਘਰ ਵਿੱਚ ਚੋਰ ਵੱਲੋਂ ਚੋਰੀ ਕੀਤੀ ਗਈ ਹੈ। ਮੌਕੇ ਤੇ ਆਏ ਹਾਂ ਅਤੇ ਜਾਂਚ ਕਰ ਰਹੇ ਹਾਂ, ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਅਤੇ ਛੇਤੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ। ਇਸ ਚੋਰੀ ਦੀ ਘਟਨਾ ਦੇ ਨਾਲ ਇਲਾਕੇ ਵਿੱਚ ਬਹੁਤ ਹੀ ਦਹਿਸ਼ਤ ਭਰਿਆ ਮਾਹੌਲ ਬਣ ਗਿਆ ਹੈ।
ਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਅਸ਼ਵਨੀ ਕੁਮਾਰ, ਪੁੱਤਰ ਸੰਸਾਰੀ ਲਾਲ, ਧਾਰੀਵਾਲ ਸਾਹਿਬ ਦਾ।
ਤੇ ਕੀ ਗੱਲ ਹੋਈ ਅੱਜ?
ਮੈਂ ਰੋਜ਼ਾਨਾ ਦੀ ਰੂਟੀਨ 'ਚ ਜਿੱਦਾਂ ਮੇਰੀ ਵਾਈਫ ਸਵੇਰੇ ਸਕੂਲ ਜਾਂਦੀ ਹੈ, ਦੁਆਬਾ ਟੀਚਰ ਲੱਗੀ ਦੀ ਆ, ਉਸ ਸਾਢੇ ਕੁ ਸੱਤ ਵਜੇ ਘਰੋਂ ਚੱਲ ਗਈ ਆ ਤਾਂ ਮੈਂ ਡੇਲੀ ਰੂਟੀਨ ਜਿੱਦਾਂ ਦੁਕਾਨ 'ਤੇ ਜਾਂਦਾ ਵਾਂ। ਮੈਂ ਕੋਈ ਅੱਜ ਨੌ ਵੱਜ ਕੇ ਪੰਤਾਲੀ ਪੰਜਾਹ ਮਿੰਟ 'ਤੇ ਘਰੋਂ ਨਿਕਲਿਆ ਵਾਂ ਅਤੇ ਮੈਂ ਦੁਕਾਨ 'ਤੇ ਜੰਦਰਾ ਮਾਰ ਕੇ ਘਰ ਚੱਲ ਗਿਆ ਵਾਂ। ਅਤੇ ਜਦੋਂ ਮੇਰੀ ਘਰ ਦੀ ਸਕੂਲੋਂ ਆਈ ਹੈ ਅਤੇ ਉਹਨੇ ਮੈਨੂੰ ਟੈਲੀਫੋਨ ਕੀਤਾ, ਕੀ ਗੱਲ ਤੁਸੀਂ ਅੱਜ ਜੰਦਰਾ ਨਹੀਂ ਮਾਰਿਆ? ਮੈਂ ਕਿਹਾ, ਨਹੀਂ, ਮੈਂ ਜੰਦਰਾ ਮਾਰਿਆ ਦਾ। ਕਹਿੰਦੀ ਦਰਵਾਜ਼ੇ ਨੂੰ ਜੰਦਰਾ ਨਹੀਂ ਆ। ਉਹ ਡਰ ਗਈ। ਉਹਨੇ ਬਾਹਰੋਂ ਕਿਸੇ ਬੰਦੇ ਨੂੰ ਲਾਗੋਂ ਮੁਹੱਲੇ 'ਚੋਂ ਕਿਸੇ ਬੰਦੇ ਨੂੰ ਆਵਾਜ਼ ਮਾਰੀ। ਘਰ ਆਏ ਤੇ ਸਾਰੇ ਘਰ ਦੇ ਦਰਵਾਜ਼ੇ ਟੁੱਟੇ ਤੇ ਸਾਰਾ ਸਮਾਨ ਖਿਲਰਿਆ ਦਾ ਤੇ ਚੋਰ ਆਪਣਾ ਕੰਮ ਹਰ ਕਰ ਗਏ ਸੀ।
ਤੇ ਕੀ ਇਹ ਹੁਣ ਤੱਕ ਜਿਹੜੀ ਤੁ- ਤੁਸੀਂ ਵੇਖਿਆ ਵਾ, ਕੀ ਕੀ ਲੈ ਕੇ ਗਏ?
ਅਪਰੋਕਸੀਮੇਟਲੀ ਜਿਹੜਾ ਵਾ ਤੀਹ ਤੀਹ ਦੇ ਤੋਲੇ ਦੇ ਲਗਭਗ ਸੋਨਾ ਜਿਹੜਾ ਵਾ ਉਹ ਚੋਰੀ ਹੋਇਆ ਭਾਜੀ। ਤੇ ਮੇਰੀ ਦੁਕਾਨ ਦਾ ਕੈਸ਼ ਸੀ ਕੋਈ ਪੱਚੀ ਕੁ ਹਜ਼ਾਰ ਰੁਪਇਆ ਜਿਹੜਾ ਉਹ ਨਾਲ ਲੈ ਗਏ।
ਮਤਲਬ ਕਿ- ਕਿੰਨੇ ਸਾਰੇ ਘਰ ਮਤਲਬ ਵੀ ਚੰਗੀ ਤਰ੍ਹਾਂ ਫੋਲ ਕੇ ਗਏ ਆ?
ਸਾਰੇ ਸਾਰੇ ਸਾਰੀਆਂ ਗਾੜੇ ਦੀਆਂ ਅਲਮਾਰੀਆਂ ਭੰਨੀ ਦੀਆਂ ਟੋਟਲੀ, ਸਾਰੀਆਂ ਲੱਕੜ ਦੀਆਂ ਅਲਮਾਰੀਆਂ ਭੰਨੀ ਦੀਆਂ, ਦਰਵਾਜ਼ੇ ਦੀਆਂ ਚੁਗਾਠਾਂ ਪੁੱਟਤੀ ਦੀਆਂ, ਦਰਵਾਜ਼ੇ ਤੋੜਤੇ ਦੇ ਆ ਘਰ ਦੇ।
ਇਹਦੇ ਤੋਂ ਇਲਾਵਾ ਹੋਰ ਕੋਈ ਨੁਕਸਾਨ ਹੋਇਆ?
ਬਾਕੀ ਹਾਲੀ ਅਸੀਂ ਚੰਗੀ ਤਰ੍ਹਾਂ ਦੇਖਿਆ, ਬਾਕੀ ਹਾਲੀ ਸਾਡੀ ਦੇਖਾਂਗੇ ਹੌਲੀ ਹੌਲੀ ਤਾਂ ਫਿਰ ਪਤਾ ਲੱਗੇਗਾ।
ਕੋਈ ਕੈਮਰਾ ਨਹੀਂ ਲੱਗਾ ਸੀਸੀਟੀਵੀ ਕੈਮਰਾ?
ਲੱਗੇ ਦਾ ਕਰ ਲੱਗੇ ਦਾ।
ਹੂੰ। ਉਹ ਚੈੱਕ ਕੀਤੇ ਜਾ ਰਹੇ ਕੈਮਰੇ?
ਆ ਚੈੱਕ ਕੈਮਰੇ ਚੈੱਕ ਕਰਦੇ ਪਏ ਆ, ਉਹ 'ਚ ਕੋਈ ਸ਼ਖਸ ਆ ਰਿਹਾ, ਕਿਸੇ ਨੇ ਟੋਪੀ ਪਾਈ ਦੀ ਆ ਕਿਸੇ ਸ਼ਖਸ ਨੇ, ਉਹ ਲੱਭੇ ਕਰਦਾ ਉਹ 'ਚ।
ਪੁਲਿਸ ਨੂੰ ਕੀਤਾ ਇਨਫਾਰਮ?
ਪੁਲਿਸ ਨੂੰ ਹਾਲੀ ਟੈਲੀਫੋਨ ਕੀਤਾ, ਉਹ ਕਹਿੰਦੇ ਕੋਈ ਮੀਟਿੰਗ 'ਚ ਗਏ ਦੇ ਡੀ ਐਸ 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 ਸਾਹਿਬ, ਤੇ ਉਹ ਆਉਂਦੇ ਆ ਤੇ ਫਿਰ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕੰਟਰੋਲ ਰੂਮ ਤੋਂ ਤੇ ਅਸ਼ਵਨੀ ਕੁਮਾਰ ਦੇ ਘਰ ਆਏ ਤੇ ਘਰੇ ਕੋਈ ਵੀ ਨਹੀਂ, ਦੁਕਾਨ ਤੇ ਕੰਮ ਕਰਦੇ ਆ। ਇਹਦੀ ਮਿਸਿਸ ਜਿਹੜੀ ਆ ਸਕੂਲੇ ਟੀਚਰ ਨੇ। ਉਹ ਜਦੋਂ ਸਕੂਲ ਤੋਂ ਵਾਪਸ ਆਏ ਨੇ ਢਾਈ ਵਜੇ ਦੇ ਕਰੀਬ, ਉਹਨਾਂ ਘਰ ਆ ਕੇ ਵੇਖਿਆ ਤਾਲੇ ਟੁੱਟੇ ਆ ਤੇ ਮੌਕੇ ਤੇ ਹੀ ਆਏ ਆ, ਆ ਕੇ ਚੈੱਕ ਕੀਤਾ, ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਆ। ਬਾਕੀ ਜੋ ਵੀ ਜਿਹੜਾ ਸਮਾਨ ਜਿਹੜਾ ਚੋਰੀ ਹੋਇਆ ਜੀ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕੀ- ਕੀਤੀ ਹੈ ਕਿ ਜਿੱਦਾਂ ਲਿਖਾਉਣਗੇ।
ਇਸ।